ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੇਰੇ ਵੱਲੋਂ, ਜਾਣੀ ਕਿ ਕੁਲਦੀਪ ਸਿੰਘ ਸੈਂਪਲਾ ਵੱਲੋਂ ਬਹੁਤ ਬਹੁਤ ਸਵਾਗਤ ਹੈ। ਤਾਂ ਦੋਸਤੋ, ਜ਼ਿਆਦਾ ਦੇਰੀ ਨਾ ਕਰਦੇ ਹੋਏ ਅੱਜ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਦਾ ਡੈੱਡ ਮੈਨ ਦੀ ਪੂਰੀ ਟੀਮ ਨਾਲ। ਤਾਂ ਸਵਾਗਤ ਹੈ ਜੀ ਪੂਰੀ ਟੀਮ ਦਾ।
ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਪਹਿਲਾ ਸਵਾਲ ਮੈਂ ਕਰਦਾ ਜੀ ਆਪਣੇ ਡਾਇਰੈਕਟਰ ਸਾਹਿਬ ਨਾਲ, ਕਾਹਨ ਸਿੰਘ ਜੀ ਨਾਲ। ਤਾਂ ਕਾਹਨ ਸਿੰਘ ਜੀ, ਮੈਨੂੰ ਐਂ ਦੱਸੋ ਵੀ ਤੁਹਾਡੇ ਮਨ 'ਚ ਇਹ ਕਿਵੇਂ ਖਿਆਲ ਆਇਆ, ਵੀ ਇਹ ਪ੍ਰੋਜੈਕਟ ਦਾ ਖਿਆਲ ਕਿਵੇਂ ਆਇਆ?
ਇਹ ਐਕਚੁਅਲ ਜਿਹੜਾ ਜੀ ਅਸੀਂ ਬਚਪਨ ਤੋਂ ਮਤਲਬ ਕਿ ਹਾਲੀਵੁੱਡ ਮੂਵੀ ਜ਼ਿਆਦਾ ਦੇਖਦੇ ਰਹੇ ਹਾਂਗੇ। ਮੇਰਾ ਮਤਲਬ ਕਿ ਮਨ ਹੀ ਉੱਧਰ ਸੀ ਵੀ ਇਹੋ ਜਿਹੀ ਚੀਜ਼ਾਂ ਕੁਛ ਨਵੀਂ ਤੋਂ ਨਵੀਂ ਕਰੀਏ, ਪਰ ਉਹਦੇ ਲਈ ਉਹ ਟੀਮ ਦੀ ਜ਼ਰੂਰਤ ਸੀ ਤੇ ਉਹ ਸ਼ੁਕਰ ਹੈ ਮਾਲਕ ਦਾ ਸਾਨੂੰ ਟੀਮ ਮਿਲੀ। ਇਹ ਪ੍ਰੋਜੈਕਟ ਤੋਂ ਪਹਿਲਾਂ ਅਸੀਂ ਟੀਜ਼ਰ ਬਾਰੇ ਸੋਚਿਆ, ਉਹ ਬਣਾਇਆ, ਤਾਂ ਸਾਨੂੰ ਇੰਨਾ ਮਤਲਬ ਕਿ ਕਾਪੀ ਹੋਇਆ, ਸਾਨੂੰ ਵਧੀਆ ਲੱਗਿਆ ਤੇ ਹੌਸਲਾ ਮਿਲਿਆ।
ਅੱਛਾ, ਯਾਨੀ ਕਿ ਤੁਸੀਂ ਵੀਡੀਓ ਤੋਂ ਪਹਿਲਾਂ ਟੀਜ਼ਰ ਲਾਂਚ ਕੀਤਾ।
ਹਾਂਜੀ, ਟੀਜ਼ਰ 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 ਤੋਂ ਹੀ ਬਾਅਦ ਅਸੀਂ ਇਹ ਮੂਵੀ ਬਣਾਈ ਹੈ, ਜੋ ਕਿ ਬਹੁਤ ਟਫ ਕੰਮ ਹੁੰਦਾ ਹੈ, ਪਰ ਇਹ ਮੇਰੀ ਸਾਰੀ ਟੀਮ ਨੇ ਬਹੁਤ ਸਾਥ ਦਿੱਤਾ ਇਹਦੇ ਲਈ।
ਠੀਕ ਹੈ। ਤਾਂ ਇੱਕ ਮੇਰਾ ਛੋਟਾ ਜਿਹਾ ਸਵਾਲ ਹੋਰ ਆ। ਦੇਖੋ, ਆਪਾਂ ਆਮ ਦੇਖਦੇ ਹਾਂ ਵੀ ਬਹੁਤ ਲੋਕ ਵੀਡੀਓ ਅੱਜ ਕੱਲ੍ਹ ਸ਼ਾਰਟ ਵੀਡੀਓ ਬਣਾਉਂਦੇ ਨੇ, ਤਾਂ ਉਹ ਇੱਕ ਦੂਜੇ ਦੀ ਕਾਪੀ ਮਾਰ ਲੈਂਦੇ ਨੇ।
ਹਾਂਜੀ
ਕੋਈ ਹਿੰਦੀ ਫਿਲਮਾਂ ਚੋਂ ਕਾਪੀ ਚੱਕ ਲੈਂਦਾ, ਕੋਈ ਸਾਊਥ ਵਾਲੀਆਂ ਚੋਂ, ਕੋਈ ਆਮ ਵੈਬ ਸੀਰੀਜ਼ ਚੋਂ। ਪਰ ਮੈਨੂੰ ਤੁਹਾਡਾ ਜਿਹੜਾ ਪ੍ਰੋਜੈਕਟ ਆ ਇਹ ਕੁਝ ਵੱਖਰਾ ਲੱਗਿਆ। ਇਹਦੀ ਜਿਹੜੀ ਤੁਹਾਡੀ ਟੀਜ਼ਰ ਮੈਂ ਦੇਖਿਆ ਤਾਂ ਉਹ ਥੋੜਾ ਹਾਲੀਵੁੱਡ ਨਾਲ ਟੱਚ ਹੈਗਾ।
ਹਾਂਜੀ, ਬਿਲਕੁਲ ਉਹਦੇ ਨਾਲ ਦੀ ਬਣਾਏਗਾ, ਉਹਦੀ ਮਤਲਬ ਕਿ ਹਾਲੀਵੁੱਡ ਦੀ ਆਪਾਂ ਕਾਪੀ ਕਰੀ ਹੈ ਤੇ
ਹਾਂਜੀ, ਉਹ ਇਹ ਆ ਵੀ ਜਿਵੇਂ ਪੰਜਾਬੀ ਮੂਵੀਆਂ ਦੇ ਵਿੱਚ ਅੱਜ ਕੱਲ੍ਹ ਆ ਰਿਹਾ ਜ਼ਿਆਦਾ ਕਮੇਡੀ ਆ ਰਹੀ ਆ, ਹਾਸਾ ਰਸ ਨੂੰ ਦਿਖਾਇਆ ਜਾ ਰਿਹਾ, ਤਾਂ ਅਸੀਂ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਅਸੀਂ ਵੀ ਇਹ ਇਕੱਲੀ ਕਮੇਡੀ ਨਹੀਂ ਦਿਖਾਉਣਾ ਚਾਹੁੰਦੇ, ਜੋ ਹਾਈ ਲੈਵਲ ਦਾ ਸਿਨੇਮਾ ਕਰਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇਹਦੇ ਵਿੱਚ ਸਭ ਕੁਝ ਅਲੱਗ ਹੀ ਹੈਗਾ, ਮਤਲਬ ਕਿ ਪੂਰਾ ਇੰਟਰਸਟ ਬਣੂ।
ਕਹਿਣ ਦਾ ਭਾਵ ਵੀ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਪੰਜਾਬੀ ਸ਼ਾਰਟ ਮੂਵੀਆਂ ਚੱਲਦੀਆਂ ਨੇ, ਉਹਦੇ ਵਿੱਚ ਕਮੇਡੀ ਨੂੰ ਅਹਿਮੀਅਤ ਦਿੱਤੀ ਜਾਂਦੀ ਹੈ, ਜਾਂ ਫਿਰ ਜਿਵੇਂ ਆਪਾਂ ਕਹਿੰਦੇ ਹਾਂ ਪਰਿਵਾਰਕ ਮੂਵੀਆਂ ਚੱਲ ਰਹੀਆਂ ਨੇ, ਹਨਾ, ਪਰਿਵਾਰਕ ਜਿਵੇਂ ਸਟੋਰੀਜ਼ ਕਹਿ ਲੈਂਦੇ ਆਪਾਂ, ਤਾਂ ਇਹ ਸਟੋਰੀ ਵੱਖਰੀ ਸਟੋਰੀ ਹੈ।
ਹਾਂਜੀ ਹਾਂਜੀ, ਜ਼ਿਆਦਾਤਰ
ਤੇ ਗੈਰੀ, ਮੈਨੂੰ ਜਿੱਥੇ ਤੱਕ ਪਤਾ ਵੀ ਤੁਸੀਂ ਪਹਿਲਾਂ ਵੀ ਸਟੂਡੀਓ ਦਾ ਕੰਮ ਕਰਦੇ ਹੋ ਤੇ ਨਾਲ ਸਿੱਧੂ ਬਾਈ ਵੀ ਸਟੂਡੀਓ ਦਾ ਕੰਮ ਕਰਦੇ ਨੇ, ਤੇ ਤੁਹਾਡੇ ਮਨ 'ਚ ਖਿਆਲ ਇਹ ਕਿਵੇਂ ਆਇਆ ਵੀ ਆਪਾਂ ਇਹ ਲਾਈਨ 'ਚ ਪਈਏ?
ਬਿਲਕੁਲ। ਹਾਂਜੀ, ਇਹ ਅਸਲ 'ਚ ਨਾ ਜਿਹੜਾ ਇਹ ਪ੍ਰੋਜੈਕਟ ਸੀ, ਇਹ ਬਹੁਤ ਟਾਈਮ ਦਾ ਮੇਰੇ ਦਿਮਾਗ 'ਚ ਸੀਗਾ ਵੀ ਕਰਨਾ ਗਾ, ਤੇ ਇਹ ਇਹਦੇ ਲਈ ਮੈਂ ਖੁਦ ਹੀ ਆਪਦੇ ਆਪ ਨੂੰ ਪ੍ਰੋਜੈਕਟ ਕੀਤਾ ਵੀ ਮੈਂ ਖੁਦ ਇਹ ਕਰਨਾ ਗਾ, ਕਿਉਂਕਿ ਮੇਰਾ ਸ਼ੌਂਕ ਹੈ ਇਹ ਚੀਜ਼ਾਂ ਕਰਨ ਦਾ, ਅਲੱਗ ਹੀ ਚੀਜ਼ਾਂ।
Okay okay self okay okay ਤਾਂ ਜਿਵੇਂ ਗੈਰੀ ਨੇ ਦੱਸਿਆ ਬਾਈ ਨੇ, ਤਾਂ ਸਿੱਧੂ ਬਾਈ ਜੀ ਤੁਸੀਂ ਵੀ ਵੀਡੀਓਗ੍ਰਾਫੀ ਦਾ ਕੰਮ ਕਰਦੇ ਹੋ, ਤੇ ਤੁਸੀਂ ਇਹ ਟੀਮ ਦੇ ਵਿੱਚ ਕਿਵੇਂ ਸ਼ਾਮਲ ਹੋਏ?
ਦੇਖੋ ਜੀ, ਤੁਹਾਨੂੰ ਪਤਾ ਹੀ ਹੈ ਸਾਡਾ ਜ਼ਿਆਦਾਤਰ ਕੰਮ ਤਾਂ ਹੈਗਾ ਵਿਆਹ ਸ਼ੂਟ ਕਰਨਾ ਜੀ, ਠੀਕ ਹੈ ਜੀ।
ਹਾਂਜੀ ਹਾਂ,
ਚਲੋ ਅਸੀਂ ਦੋਨੇ ਯਾਰ ਦੋਸਤ ਆਪਦਾ ਰਲਦੇ ਮਿਲਦੇ ਮਤਲਬ ਕੇ ਬੈਠ ਜਾਂਦੇ ਸੀਗੇ। ਇਹਨਾਂ ਨੇ ਮੈਨੂੰ ਪ੍ਰੋਜੈਕਟ ਦਿਖਾਇਆ, ਠੀਕ ਹੈ ਜੀ।
ਓਕੇ।
ਇਹਨਾਂ ਨੇ ਕਿਹਾ ਵੀ ਆਪਾਂ ਫਿਲਮ ਕਰਨੀ, ਮੈਂ ਠੀਕ ਹੈ ਜੀ ਕਰਾਂਗੇ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਅਸੀਂ ਦੋਨਾਂ ਨੇ ਆਪਦਾ ਸਿਸਟਮ ਸਾਰਾ ਰੈਡੀ ਕੀਤਾ ਤੇ ਆਪਦੀ ਟੀਮ ਨੂੰ ਮਤਲਬ ਕਿ ਜੋੜਿਆ ਵੀ ਜਿੰਨੇ ਵੀ ਜੁੜਦੇ ਆ, ਅਸੀਂ ਆਪਦਾ ਪ੍ਰੋਜੈਕਟ ਦਾ ਸ਼ੁਰੂ ਕੀਤਾ ਜੀ।
ਤਾਂ ਗੈਰੀ ਸਾਹਿਬ, ਤੁਹਾਡੀ ਜਿਹੜਾ ਮੈਂ ਟ੍ਰੇਲਰ ਦੇਖਿਆ ਮੂਵੀ ਦਾ, ਇਹਦੇ ਵਿੱਚ ਐਡੀਟਿੰਗ ਬਹੁਤ ਖਤਰਨਾਕ ਕੀਤੀ ਗਈ ਆ, ਤੇ ਮੈਨੂੰ ਪਰਸਨਲੀ ਤੌਰ ਤੇ ਮੈਂ ਦੇਖਿਆ ਤਾਂ ਬਹੁਤ ਮੈਨੂੰ ਵਧੀਆ ਲੱਗਿਆ ਐਡੀਟਿੰਗ ਦਾ, ਕਿਉਂਕਿ ਆਮ ਮੈਂ ਦੇਖਿਆ ਤਾਂ ਮੂਵੀਆਂ ਦੇ ਵਿੱਚ ਐਡੀਟਿੰਗ ਦੀ ਬਹੁਤ ਕਮੀ ਹੁੰਦੀ ਹੈ। ਤਾਂ ਆਪਣੇ ਐਡੀਟਰ ਸਾਹਿਬ ਵੀ ਆਪਣੇ ਨਾਲ ਨੇ, ਤਾਂ ਹਾਂਜੀ ਐਡੀਟਰ ਸਾਹਿਬ, ਤੁਸੀਂ ਵੀ ਦੱਸੋ ਆਪਣੇ ਵਿਊ ਕੋਈ ਫਿਲਮ ਬਾਰੇ, ਤੁਸੀਂ ਵੀ ਦੱਸੋ।
ਹਾਂਜੀ, ਪਹਿਲਾਂ ਮੈਂ ਛੋਟੀ ਮੋਟੀ ਵੀਡੀਓ ਐਡਿਟ ਕਰਦਾ ਹੁੰਦਾ ਸੀ ਘਰੇ ਆਪਣਾ। ਮੇਰਾ ਖੁਦ ਦਾ ਵੀ ਛੋਟਾ ਚੈਨਲ ਬਣਿਆ ਹੋਇਆ ਸੀ YouTube ਤੇ, ਤੇ ਉੱਥੇ ਮੈਂ ਪਾਉਂਦਾ ਹੁੰਦਾ ਸੀ।
ਓਕੇ।
ਇੱਕ ਵਾਰੀ ਮੈਨੂੰ ਗੈਰੀ ਬਾਈ ਜੀ ਮਿਲੇ।
ਗੈਰੀ ਖੁੱਡੀ।
ਹਾਂਜੀ, ਤੇ ਇਹ ਮੈਨੂੰ ਮਿਲੇ, ਕਹਿੰਦੇ ਇਹਨਾਂ ਮੇਰਾ ਦੇਖਿਆ ਪ੍ਰੋਜੈਕਟ ਵੀ ਹਾਂ ਬਹੁਤ ਵਧੀਆ ਐਡਿਟ ਕਰਦਾ ਮੁੰਡਾ, ਤੇ ਇਹਨਾਂ ਨੂੰ ਮੈਨੂੰ ਮੌਕਾ ਦਿੱਤਾ ਵੀਡੀਓ ਐਡਿਟ ਕਰਨ ਦਾ।
ਓਕੇ। ਹਾਂ, ਜਿੱਥੇ ਤੱਕ ਬਾਈ ਜੀ ਮੈਂ ਟ੍ਰੇਲਰ ਦੇਖਿਆ ਤੁਹਾਡੀ ਮੂਵੀ ਦਾ, ਤਾਂ ਉਹਦੇ ਵਿੱਚ ਇੱਕ ਖਾਸੀਅਤ ਇਹ ਲੱਗੀ ਵੀ ਉਹ ਜਿਵੇਂ ਆਪਾਂ ਹਾਲੀਵੁੱਡ ਵਾਲੀ ਮੂਵੀਆਂ 'ਚ ਹੁੰਦੀ ਹੈ ਐਡੀਟਿੰਗ, ਦੇਖੋ ਉਹ ਤਾਂ ਬਹੁਤ ਕੋਸਟਲੀ ਹੁੰਦੀ ਆ, ਪਰ ਤੁਸੀਂ ਇੰਨੇ ਘੱਟ ਬਜਟ 'ਚ ਵੀ ਉਹ ਚੀਜ਼ ਵਿੱਚ ਉਹਦੇ ਪਾਤੀ, ਵੀ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਤੁਹਾਡੀ ਕਲਾ ਹੀ ਲਾ ਲਓ।
ਹਾਂਜੀ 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 ਹਾਂਜੀ
ਤਾਂ ਇਹਦੇ ਬਾਰੇ ਤੁਸੀਂ ਕੀ ਕਹੋਗੇ ਵੀ ਤੁਹਾਨੂੰ ਕਿੰਨਾ ਕੁ ਉਹਦੇ ਵਾਸਤੇ?
ਜੀ ਹਾਂ ਜੀ, ਇਹ ਚੀਜ਼ਾਂ ਵਾਸਤੇ ਮਿਹਨਤ ਬਹੁਤ ਲੱਗਦੀ ਹੈ ਜੀ। ਛੋਟੀਆਂ ਛੋਟੀਆਂ ਚੀਜ਼ਾਂ, ਕਲਿੱਪਾਂ ਕੱਟਣੀਆਂ, ਕੁਛ ਵੀ ਲਾਓ, ਇਹ ਚੀਜ਼ਾਂ ਸਾਰੀਆਂ ਕਰਨ ਵਾਸਤੇ ਮਤਲਬ ਕਾਫੀ ਟਾਈਮ ਲੱਗ ਜਾਂਦਾ ਜੀ।
ਓਕੇ।
ਤੇ ਫਿਰ ਮੈਂ ਵਧੀਆ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ ਵੀ ਹਾਂ ਆਪਾਂ ਪਹਿਲੀ ਵੱਡੀ ਮੂਵੀ ਬਣਾ ਰਹੇ ਹਾਂ ਤੇ ਵਧੀਆ ਦੇਣ ਦੀ ਕੋਸ਼ਿਸ਼।
ਤਾਂ ਇੱਕ ਹਾਂ ਵੀ ਪਹਿਲਾਂ ਵਾਲੀਆਂ ਜਿਹੜੀਆਂ ਸ਼ਾਰਟ ਮੂਵੀਆਂ ਸੀ ਉਹਦੇ ਨਾਲੋਂ ਥੋੜੇ ਜਿਹੇ ਵਧੀਆ ਲੈਵਲ ਦੀ ਹੈ।
ਹਾਂ ਹਾਂ ਜੀ, ਉਹਨਾਂ ਤੋਂ ਬਹੁਤ ਵਧੀਆ ਜੀ ਦੇਖ ਕੇ
ਤਾਂ ਮੈਨੂੰ ਐਂ ਦੱਸੋ ਵੀ ਇਹ ਐਡੀਟਿੰਗ 'ਚ ਤੁਹਾਡਾ ਕਿੰਨਾ ਕੁ ਟਾਈਮ ਇਹਦੇ 'ਚ ਲੱਗਿਆ, ਵੀਡੀਓ ਐਡੀਟਿੰਗ 'ਚ?
ਐਡੀਟਿੰਗ 'ਚ ਜੀ ਟਾਈਮ ਬਹੁਤ ਲੱਗ ਜਾਂਦਾ ਵੈਸੇ ਜੀ, ਜੇ ਆਪਾਂ ਛੋਟੀ ਛੋਟੀ ਚੀਜ਼ਾਂ।
ਆਈਡੀਆ ਜੇ ਹੁਣ ਮੈਂ ਪੁੱਛਾਂ ਵੀ ਤੁਸੀਂ ਜਿਹੜੀ ਇਹ ਦਾ ਡੈੱਡ ਮੈਨ ਮੂਵੀ ਆਪਾਂ ਬਣਾਈ ਆ, ਇਹ ਤੇ ਤੁਹਾਡਾ ਕਿੰਨਾ ਯਾਨੀ ਕਿ ਟਾਈਮ ਬਾਉਂਡ ਹੋਇਆ?
ਹਾਂਜੀ, ਇਹ ਵਧੀਆ ਵੀਡੀਓ ਬਣਾਉਣ ਤੇ ਟਾਈਮ ਤਾਂ ਲੱਗ ਹੀ ਜਾਂਦਾ ਜੀ ਐਡਿਟ ਕਰਨ ਤੇ ਵੀ।
ਹਾਂਜੀ ਹਾਂ। ਹੂੰ।
ਵੈਸੇ ਮੈਨੂੰ ਦੋ ਮਹੀਨੇ ਵਾਂਗੂ ਲੱਗ ਗਏ ਜੀ।
ਅੱਛਾ, ਇਹ ਟ੍ਰੇਲਰ ਵੀਡੀਓ ਬਣਾਉਣ ਦੇ ਤੁਹਾਨੂੰ ਦੋ ਮਹੀਨੇ ਲੱਗ ਗਏ, ਕਾਫੀ ਟਾਈਮ ਲੱਗ ਗਿਆ।
ਹਾਂਜੀ, ਤੇ ਜਿਹੜਾ ਆਪਾਂ ਮਿਊਜ਼ਿਕ ਦਿੰਦੇ ਹਾਂ ਜੀ, ਮਿਊਜ਼ਿਕ ਕਈ ਵਾਰ ਕਾਪੀਰਾਈਟ ਨਾ ਆ ਜਾਏ, ਇਹਦਾ ਵੀ ਧਿਆਨ ਰੱਖਣਾ ਪੈਂਦਾ ਗਾ।
ਹੂੰ।
ਕੱਲੀ ਕੱਲੀ ਚੀਜ਼ ਦਾ ਧਿਆਨ ਰੱਖਣਾ ਪੈਂਦਾ।
ਵੈਸੇ ਹੰਸਰਾਜ ਜੀ, ਜਿਵੇਂ ਤੁਸੀਂ ਐਡੀਟਿੰਗ ਕੀਤੀ ਆ, ਨਾਲ ਨਾਲ ਤੁਸੀਂ ਡਬਿੰਗ ਦਾ ਕੰਮ ਵੀ ਕੀਤਾ।
ਹਾਂਜੀ।
ਤਾਂ ਗੈਰੀ ਸਾਹਿਬ, ਇਹ ਤਾਂ ਹੋ ਗਿਆ ਸੀ ਐਡੀਟਿੰਗ, ਹਨਾ? ਬਾਈ ਜੀ ਐਡੀਟਿੰਗ ਬਹੁਤ ਵਧੀਆ ਕਰਦੇ ਨੇ। ਤਾਂ ਦੇਖੋ, ਇਹ ਜੀ ਜੇਕਰ ਆਪਾਂ ਮੂਵੀ ਬਣਾਉਣੀ ਆ ਹਾਲੀਵੁੱਡ ਟਾਈਪ, ਤਾਂ ਉਹਦੀ ਇੱਕ ਸਟੋਰੀ ਡਿਫਰੈਂਟ ਹੋਣੀ ਚਾਹੀਦੀ ਆ, ਉਹਦੇ ਡਾਇਲੌਗ ਡਿਫਰੈਂਟ ਹੋਣੇ ਚਾਹੀਦੇ ਆ। ਤਾਂ ਮੈਨੂੰ ਥੋੜਾ ਚਾਨਣਾ ਪਾਓ ਵੀ ਸਟੋਰੀ ਕਿਹਨੇ ਲਿਖੀ ਤੇ ਇਹਦੇ ਡਾਇਲੌਗ ਕਿਹਨੇ ਲਿਖੇ?
ਇਹ ਜਿਹੜੀ ਸਟੋਰੀ ਹੈ ਤੇ ਡਾਇਲੌਗ ਹੈ, ਇਹ ਆਪਣੇ ਵੀਰ ਮਲਕੀਤ ਸਿੰਘ ਨੇ ਲਿਖੇ ਨੇ ਤੇ ਇਹੀ ਇਹ ਦੱਸ ਹਾਂਜੀ ਦੱਸਣਗੇ ਇਹਨਾਂ ਬਾਰੇ।
ਅੱਛਾ, ਬਾਈ ਮਲਕੀਤ ਸਿੰਘ ਜੀ। ਤਾਂ ਮਲਕੀਤ ਸਿੰਘ ਜੀ, ਤੁਸੀਂ ਸਾਡੇ ਦਰਸ਼ਕਾਂ ਮੂਹਰੇ ਚਾਨਣਾ ਪਾਓ ਵੀ ਸਟੋਰੀ ਕਿਵੇਂ ਕਿੱਦਾਂ ਦੀ ਹੈ ਤੇ ਡਾਇਲੌਗ ਲਿਖਣ 'ਚ ਤੁਹਾਨੂੰ ਕੀ ਦਿੱਕਤ ਆਈ, ਕਿਉਂਕਿ ਜਿੱਥੇ ਤੱਕ ਮੈਂ ਦੇਖਿਆ ਵੀ ਆਮ ਇਹ ਹਾਲੀਵੁੱਡ ਟਾਈਪ ਜਿਵੇਂ ਹੁੰਦੀਆਂ ਮੂਵੀਆਂ, ਇਹਨਾਂ ਦੀ ਵੀਡੀਓ ਦੇ ਹਿਸਾਬ ਨਾਲ ਹੀ ਡਾਇਲੌਗ ਬੋਲੇ ਜਾਂਦੇ ਨੇ, ਹਨਾ?
ਹਾਂਜੀ ਹਾਂਜੀ।
ਤਾਂ ਤੁਹਾਨੂੰ ਕੀ ਦਿੱਕਤ ਆਈ ਬੜਾ
ਸਾਨੂੰ ਇਹ ਦਿੱਕਤ ਆਈ ਵੀ ਜਿਸ ਤਰ੍ਹਾਂ ਇਹ ਹਾਲੀਵੁੱਡ ਮੂਵੀ ਨੂੰ ਇੱਕ ਲਿਖਣ ਵਾਸਤੇ, ਪ੍ਰਸੰਗ ਦੇਣ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਕਿਉਂਕਿ ਆਮ ਆਪਾਂ ਕਰਦੇ ਹਾਂ ਜਿੱਦਾਂ ਪੰਜਾਬੀ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਬਾਲੀਵੁੱਡ ਵੀ ਦੇਖੀ ਆ, ਤੇ ਹੁਣ ਜਦੋਂ ਆਪਾਂ ਹਾਲੀਵੁੱਡ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਤਾਂ ਮੁਸ਼ਕਲਾਂ ਤਾਂ ਆਉਣੀਆਂ ਹੀ ਨੇ, ਤੇ
ਹਾਂਜੀ ਹਾਂ ਹੂੰ ਹਾਂ, ਬਾਕੀ ਜਦੋਂ ਆਪਾਂ ਡਿਫਰੈਂਟ ਕਰਨਾ ਕੁਛ ਤਾਂ ਥੋੜੀ ਬਹੁਤੀ ਦਿੱਕਤ ਆਉਂਦੀ।
ਤਾਂ ਫਿਰ ਹਾਂ ਮੁਸ਼ਕਿਲ ਆਉਂਦੀ ਹੈ ਜੀ। ਤੋਂ ਲਿਖਣ ਵੇਲੇ ਵੀ ਕਾਫੀ ਮੈਨੂੰ ਟਾਈਮ ਲੱਗਿਆ ਤੇ ਮਿਹਨਤ ਆਈ ਆ, ਤੇ ਬਾਕੀ ਫਿਰ ਉਹਨੂੰ ਡਬ ਜਿਹੜਾ ਹਿੰਦੀ ਦੇ ਵਿੱਚ ਕੀਤਾ ਗਿਆ ਗਾ, ਤੇ ਉੱਥੇ ਵੀ ਸਾਨੂੰ ਕਾਫੀ ਮੁਸ਼ਕਲ ਆਈ, ਕਿਉਂਕਿ ਪੰਜਾਬੀ ਸਾਰੀ ਜਿੰਨੇ ਵੀ ਆਪਣੇ ਦੇ ਵਿੱਚ ਕੰਮ ਕਰਦੇ ਨੇ ਸਾਰੇ ਮੁੰਡੇ ਪੰਜਾਬੀ ਨੇ।
ਸਾਰੇ ਪੰਜਾਬੀ ਨੇ ਵੀ, ਜਾਣੀ ਕਿ ਹਿੰਦੀ ਬੋਲਣ, ਡਾਇਲੌਗ ਡਿਲੀਵਰੀ ਔਖੀ ਆ।
ਹਾਂਜੀ, ਹਾਂ, ਉਹ ਵੀ ਬਹੁਤ ਹਿੰਦੀ ਦੇ ਵਿੱਚ ਲਿਖਿਆ, ਫਿਰ ਉਹਨਾਂ ਨੂੰ ਸਮਝਾਇਆ, ਇਸ ਤਰ੍ਹਾਂ ਕਰਨ ਦੇ ਵਿੱਚ ਵੀ ਕਾਫੀ ਮੁਸ਼ਕਲ ਆਈ
ਹੂੰ ਮੁਸ਼ਕਿਲ ਹੈ। ਤਾਂ ਮੈਂ ਇੱਕ ਤੁਹਾਡੇ ਤੋਂ ਹੋਰ ਸਵਾਲ ਪੁੱਛਣਾ ਚਾਹਣਾ, ਜਿਵੇਂ ਆਪਾਂ ਦੇਖਦੇ ਹਾਂ ਵੀ ਟੀਮ ਆਪਣੀ ਪੂਰੀ ਪੰਜਾਬੀ ਆ ਹਨਾ, ਤੇ ਮੂਵੀ ਹਿੰਦੀ ਆ, ਤਾਂ ਵੀਡੀਓ ਸ਼ੂਟ ਕਰਨ ਮੌਕੇ ਵੀ ਬਹੁਤ ਦਿੱਕਤ ਆਈ ਹੋਣੀ ਆਪਾਂ ਨੂੰ ਹਨਾ?
ਜੀ। ਹਾਂਜੀ, ਉਹ ਬਹੁਤ ਮਿਹਨਤ ਹੁੰਦੀ ਹੈ, ਦੱਸਣਾ ਪੈਂਦਾ ਜੀ ਕਿ ਹਿੰਦੀ ਡਾਇਲੋਗ ਨੂੰ ਬੋਲਣਾ ਤੇ ਫਿਰ ਉਹ ਪੂਰਾ ਫੀਲ ਵੀ ਆਉਣਾ ਚਾਹੀਦਾ ਜੋ ਕੁਝ ਕਹਿ ਰਹੇ ਨੇ, ਤਾਂ ਉਸ ਤਰ੍ਹਾਂ ਆਉਂਦਾ ਕਾਫੀ ਮੁਸ਼ਕਲ ਆਉਂਦੀ ਹੈ ਜੀ ਚੀਜ਼ ਵਿੱਚ।
ਹਾਂ,
ਇੱਕ ਹੋਰ ਇਹ ਤੁਹਾਨੂੰ ਮੇਨ ਪੁਆਇੰਟ ਦੱਸਦਾ, ਇਹ ਪਹਿਲਾਂ ਫਿਲਮ ਤਿਆਰ ਕਰੀ ਸੀ, ਉਸ ਤੋਂ ਬਾਅਦ ਇਹ ਵੀਰ ਨੇ ਡਾਇਲੌਗ ਮੈਂਸ਼ਨ ਕਰਿਆ ਸੀ, ਪਹਿਲਾਂ ਕੋਈ ਡਾਇਲੌਗ ਨਹੀਂ ਸੀ ਇਹ ਮੂਵੀ 'ਚ।
ਅੱਛਾ।
ਬਹੁਤ ਟਫ ਕੰਮ ਹੁੰਦਾ ਇਹ।
ਬਾਕੀ ਟ੍ਰੇਲਰ 'ਚ ਕੁਛ ਕੁ ਮੈਂ ਦੇਖਿਆ ਤਾਂ ਉਹਦੇ ਵਿੱਚ ਲੱਗਿਆ ਮੈਨੂੰ ਵੀ ਜਿਹੜੇ ਡਾਇਲੋਗ ਨੇ ਉਹ ਵੀ ਕੁਛ ਵੱਖਰੇ ਨੇ।
ਹਾਂ
ਤਾਂ ਗੈਰੀ ਸਾਹਿਬ ਦੇਖੋ, ਮੈਂ ਜਿੱਥੇ ਤੱਕ ਨੋਟਸ ਕੀਤਾ ਆਪਣੀ ਮੂਵੀ ਦੇ ਵਿੱਚ ਕਾਫੀ ਐਕਟਰਸ ਤੇ ਐਕਟਰ ਨੇ, ਪਰ ਤੁਸੀਂ ਟੀਮ ਅੱਜ ਇਕੱਲੇ, ਹੱਸਣ ਵਾਲੀ ਗੱਲ ਹੋ ਜਾਂਦੀ ਵੀ ਸਾਰੇ ਮੁੰਡੇ ਮੁੰਡੇ ਹੀ ਪਹੁੰਚੇ ਆ, ਤਾਂ ਆਰਟਿਸਟ ਕੋਈ ਆਏ ਨਹੀਂ ਵੀ ਕੀ ਚੱਕਰ ਆ?
ਹਾਂਜੀ, ਨਹੀਂ, ਸਾਡੇ ਨਾਲ ਹੈਗੇ ਜੀ ਇੱਕ ਲੇਡੀ ਆਰਟਿਸਟ ਜਿਨ੍ਹਾਂ ਨੇ ਕੰਮ ਕੀਤਾ ਮੂਵੀ ਦੇ ਵਿੱਚ।
ਹਾਂ, ਮੈਂ ਦੇਖਿਆ ਟ੍ਰੇਲਰ ਦੇ ਵਿੱਚ ਬਹੁਤ ਵਧੀਆ ਰੋਲ ਆ ਉਹਨਾਂ ਦਾ।
ਹਾਂਜੀ ਹਾਂਜੀ, ਯੂਨੀਕ ਮੁਸਕਾਨ ਜੀ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਜੀ।
ਹਾਂ,
ਤੇ ਅਸੀਂ ਉਹਨਾਂ ਨੂੰ ਕੀਤੀ ਸੀ ਕਾਲ ਕਿ ਆ ਜਾਣ, ਕਿਉਂਕਿ ਉਹਨਾਂ ਦੇ ਕੋਲ ਸੌਂਗਸ ਕਾਫੀ ਹੁੰਦੇ ਨੇ, ਉਹ ਹਰ ਹਾਂ ਬਹੁਤ ਜ਼ਿਆਦਾ ਬਿਜੀ ਸ਼ਡਿਊਲ ਆ ਜੀ ਉਹਨਾਂ ਤੋਂ, ਤਾਂ ਕਰਕੇ ਉਹਨਾਂ ਨੇ ਸਾਨੂੰ ਕਹਿਤਾ ਕਿ ਮੇਰੇ ਕੋਲ ਇੱਕ ਦੋ ਦਿਨ ਟਾਈਮ ਨਹੀਂ ਹੈਗਾ, ਤਾਂ ਇਸ ਕਰਕੇ ਉਹ ਨਹੀਂ ਆ ਸਕੇ।
ਬਿਜੀ ਸ਼ਡਿਊਲ ਕਰਕੇ। ਚਲੋ ਕੋਈ ਗੱਲ ਨਹੀਂ। ਜਿਹੜੇ ਬਾਈ ਜੀ ਮਿਸਟਰ ਗੁਰਪ੍ਰੀਤ ਗੱਗਾ ਜੀ ਨੇ, ਤਾਂ ਇਹਨਾਂ ਦਾ ਮੈਨੂੰ ਰੋਲ ਬਹੁਤ ਵਧੀਆ ਲੱਗਿਆ। ਤੇ ਇਹ ਬਾਈ ਜੀ ਬਾਰੇ ਵੀ ਮਾੜਾ ਮੋਟਾ ਕੁਝ ਤੁਸੀਂ ਚਾਨਣਾ ਪਾਓ, ਸਾਈਡ ਤੇ ਬਿਠਾ ਰੱਖਿਆ ਤੁਸੀਂ ਬਾਈ ਨੂੰ।
ਇਹਨੇ ਤਾਂ ਬਹੁਤ ਮਿਹਨਤ ਕੀਤੀ ਹੈ, ਕੋਈ
ਹਾਂ ਗੱਗਾ ਜੀ, ਤੁਸੀਂ ਵੀ ਆਪਦੇ ਕੁਝ ਵਿਚਾਰ ਦਿਓ ਮੂਵੀ ਬਾਰੇ।
ਇਹੀ ਦੱਸ ਸਕਦਾ ਆਪਣੇ ਬਾਰੇ ਜੋ ਬੀਤੀ ਇਹਦੇ ਨਾਲ।
ਤੁਹਾਡਾ ਜਿਹੜਾ ਸਿਰਜਾ ਪਾੜਿਆ ਸੀਗਾ ਮੈਨੂੰ ਬਹੁਤ ਵਧੀਆ ਲੱਗਿਆ ਮੂਵੀ 'ਚ।
ਮੈਂ ਬਾਈ ਪਹਿਲਾਂ ਆਪਣੇ ਛੋਟੀਆਂ ਟੈਲੀ ਫਿਲਮਾਂ 'ਚ ਕੰਮ ਕਰਦਾ ਸੀਗਾ, ਤੇ ਉੱਥੋਂ ਬਾਈ ਮੈਨੂੰ ਆਹ ਗੈਰੀ ਮਿਲ ਗਿਆ ਵੀ ਮੈਨੂੰ ਕਹਿੰਦਾ ਵੀ ਆਪਾਂ ਚੱਲ ਵੀ ਫਿਲਮਾਂ ਵੀ ਥੋੜ੍ਹੀ ਥੋੜ੍ਹੀ ਆਪਾਂ ਵੱਡੀ ਕਰੀਏ ਹਨਾ, ਵੀ ਚੱਲ ਮੈਂ ਇਹਦੇ ਨਾਲ ਥੋੜ੍ਹਾ ਥੋੜ੍ਹਾ ਜੁੜ ਗਿਆ, ਤੇ ਜੁੜਨ ਦੇ ਮੁਤਾਬਕ ਇਹਦੇ ਕਰਕੇ ਮੈਂ ਥੋੜ੍ਹਾ ਜਿਹਾ ਵੀ ਫਿਲਮ ਦੇ ਵਿੱਚ ਕੰਮ ਕੀਤਾ ਮੈਂ ਤੇ ਚਲੋ।
ਨਹੀਂ, ਇੱਕ ਹੋਰ ਹੈ, ਪਰਸਨਲੀ ਮੈਨੂੰ ਤੁਹਾਡਾ ਕੰਮ ਬਹੁਤ ਵਧੀਆ ਲੱਗਿਆ। ਤਾਂ ਮੈਨੂੰ ਐ ਦੱਸੋ ਵੀ ਉਹ ਸੀਨ ਕਰਨ 'ਚ ਤੁਹਾਨੂੰ ਬਹੁਤ ਦਿੱਕਤ ਆਈ ਹੋਊਗੀ ਕਿਉਂਕਿ ਠੰਡ ਦਾ ਟਾਈਮ ਸੀਗਾ।
ਬਾਹਲੀ ਆਈ ਬਾਹਲੀ ਆਈ ਕਿਉਂਕਿ ਠੰਡ ਦੇ ਟਾਈਮ 'ਚ ਇਹਦੇ ਠੰਡਾ ਠੰਡਾ ਖੂਨ ਪਾਉਣਾ ਬੜਾ ਮੁਸ਼ਕਲ ਸੀਗਾ।
ਹੋਰ
ਉਤੋਂ ਧੁੰਦ ਵੀ ਬਹੁਤ ਜ਼ਿਆਦਾ ਸੀ।
ਇਹਨੇ ਵਿਚਾਰੇ ਨੇ ਮਿਹਨਤ ਬਹੁਤ ਕੀਤੀ ਹੈ ਇਹ ਸੀਨ ਦੀ ਸਭ।
ਹੂੰ ਠੰਡ ਦਾ ਟਾਈਮ ਤਾਂ ਧੁੰਦ ਵੀ ਬਹੁਤ ਸੀਗੀ,
ਹਾਂ,
ਹਾਂ, ਤੇ ਬਾਕੀ
ਬਾਕੀ ਇਹ ਬਾਈ ਦੀ ਕਹਾਣੀ ਗੁੰਮ ਹੋ ਗਈ ਸੀ, ਇਹ ਵੀ ਗੱਲ ਹੈ।
ਬਾਕੀ ਇਸ ਤਰ੍ਹਾਂ ਸੀਨ ਵੀ ਨਾਲ ਸਾਨੂੰ ਇੱਕ ਜੋੜਨਾ ਪਿਆ ਜੀ। ਜਦੋਂ ਠੰਡ ਦੇ ਵਿੱਚ ਇਹਦੇ ਉੱਪਰ ਠੰਡਾ ਉਹ ਬਣਾਇਆ ਹੋਇਆ ਸਾਡਾ ਖੂਨ ਜਿਹੜਾ ਉਹ ਪਾ ਰਹੇ ਸੀਗੇ, ਤਾਂ ਠੰਡ ਜ਼ਿਆਦਾ ਲੱਗਦੀ, ਫਿਰ ਸਾਨੂੰ ਕੋਲੇ ਅੱਗ ਜਲਾਉਣ ਦੀ ਵੈਸੇ ਉਹ ਹੈ ਨਹੀਂ ਸੀ ਸੀਨ 'ਚ, ਸਾਨੂੰ ਉਹ ਅੱਗ ਜਲਾਉਣੀ ਪਈ ਤੇ ਫਿਰ ਸੀਨ ਦੇ ਵਿੱਚ ਬਿਲਕੁਲ ਉਹਨੂੰ ਐਡ ਕੀਤਾ ਸੀ।
ਹਾਂ
ਕਾਫੀ ਮੁਸ਼ੱਕਤ ਕਰਨੀ ਪਈ ਜਾਣੀ ਕਿ ਇੱਕ ਸੀਨ ਕਰਨ ਵਾਸਤੇ।
ਬਹੁਤ ਬਹੁਤ
ਹਾਂਜੀ ਵੀਰੇ, ਬਹੁਤ ਧੁੰਦ ਵੀ ਬਹੁਤ ਸੀਗੀ ਉਸ ਟਾਈਮ ਤੇ ਵੀ, ਜਦੋਂ ਫਿਲਮ ਬਣਾਈ ਵੀ ਧੁੰਦ ਵੀ ਬਹੁਤ ਜ਼ਿਆਦਾ ਸੀ, ਠੰਡ ਵੀ ਬਹੁਤ ਲੱਗੀ ਵੀ, ਜਾਣੀ ਕਿ ਸਾਰੀ ਟੀਮ ਨੇ ਰਲ ਮਿਲ ਕੇ ਬਹੁਤ ਬਾਈ ਜ਼ਿਆਦਾ ਮਿਹਨਤ ਕਰੀ ਹੈ ਯਾਰ।
ਬਾਕੀ ਵੀ ਬਹੁਤ।
ਤਾਂ ਗੱਗੇ ਬਈ, ਤੇਰਾ ਜਿਹੜਾ ਸੀਨ ਆ ਉਹ ਸਿਰ ਤੇ ਜਿਹੜਾ ਉਹ ਵੱਜਦਾ ਕੁਛ ਵੀ, ਉਹ ਮੈਨੂੰ ਪਰਸਨਲੀ ਬਹੁਤ ਵਧੀਆ ਲੱਗਿਆ।
ਬਹੁਤ ਬਹੁਤ ਧੰਨਵਾਦ ਵੀਰੇ ਤੇਰਾ।
ਤਾਂ ਮੈਨੂੰ ਐਂ ਦੱਸ ਵੀ ਉਹ ਸੀਨ ਬਣਾਉਣ ਚ ਤੈਨੂੰ ਕਿੰਨਾ ਕੁ ਮੁਸ਼ੱਕਤ ਕਰਨੀ ਪਈ, ਕਿਉਂਕਿ ਉਹ ਜਮਾ ਰੀਅਲ ਲੱਗਦਾ। ਤਾਂ ਜਿਹੜਾ ਉਹ ਸਿਰ 'ਚ ਤੇਰੇ ਸੱਟ ਗੈਰੀ ਮਾਰਦਾ, ਪਤਾ ਨਹੀਂ ਕਹਾੜੀ ਮਾਰਦਾ, ਪਤਾ ਨਹੀਂ ਕੀ ਮਾਰਦਾ, ਵੀ ਉਹ ਬਿਲਕੁਲ ਰੀਅਲ ਲੱਗਦਾਗਾ।
ਹਾਂਜੀ ਹਾਂਜੀ। ਉਹ ਵੀਰੇ ਸੱਚੀ ਗੱਲ ਹੈ, ਜਮਾਂ ਥੋੜਾ ਜਿਹਾ ਨਾ ਐ ਵੱਜਿਆ ਵੀ ਸੀ ਮੇਰੇ ਟੱਕ ਉਸ ਟਾਈਮ ਤੇ, ਤੇ ਦੋ
ਅੱਛਾ,
ਇਹ ਬਲੱਡ ਆ ਗਿਆ ਥੋੜਾ ਜਿਹਾ,
ਢਾਈ ਦੋ ਢਾਈ ਵਜੇ ਦਾ ਸੀਨ ਸੀ ਇਹ ਰਾਤ ਦਾ।
ਬਾਕੀ ਰਾਤ ਦਾ ਸੀਨ ਸੀਗਾ ਨਾ।
ਹਾਂ, ਰਾਤ ਦਾ ਸੀਨ ਸੀ ਉਹ, ਥੋੜਾ ਜਿਹਾ ਨਾ ਵੀ ਟੱਕ ਵੱਜਿਆ ਵੀ ਸੀਗਾ।
ਹੂੰ
ਹਾਂ, ਮੁਸ਼ਕਲ ਤੁਹਾਨੂੰ ਵੀਰੇ ਝੱਲਣੀ ਪੈਂਦੀ ਹੈ ਯਾਰ ਹਨਾ, ਚਾਹੇ ਕੁਝ ਵੀ ਹੋਵੇ।
ਥੋੜਾ ਬਲੱਡ ਵੀ ਆ ਗਿਆ ਸੀ ਉਹਦੇ ਨਾਲ ਤੇ।
ਹਾਂ ਵੀਰੇ, ਥੋੜਾ ਥੋੜਾ ਆ ਗਿਆ ਸੀ ਯਾਰ।
ਪਰ ਆਇਆ ਵੀ ਟ੍ਰੇਲਰ ਦੇ ਵਿੱਚ ਜਾਨ ਪਾਤੀ ਉਹ ਜਿਹੜਾ ਬਾਈ ਦੇ ਘਾੜੇ ਵਾਲੇ ਨੇ।
ਹਾਂ
ਹਾਂ।
ਤਾਂ ਗੈਰੀ ਬਾਈ ਜੀ, ਮੈਂ ਤੁਹਾਡੇ ਤੋਂ ਇੱਕ ਸਵਾਲ ਹੋਰ ਪੁੱਛਣਾ ਚਾਹੁੰਦਾ। ਜਿਵੇਂ ਕਿ ਤੁਸੀਂ ਦੇਖੋ ਵੈਡਿੰਗ ਸ਼ੂਟ ਕਰਦੇ ਹੋ, ਵਿਆਹ ਸ਼ਾਦੀਆਂ ਸ਼ੂਟ ਕਰਦੇ ਹੋ, ਇੱਥੋਂ ਤੱਕ ਕਿ ਗੀਤ ਵੀ ਤੁਸੀਂ ਸ਼ੂਟ ਕੀਤੇ ਨੇ, ਤਾਂ ਇਹ ਮੂਵੀ ਤੇ Song 'ਚ ਤੁਹਾਨੂੰ ਕੋਈ ਡਿਫਰੈਂਟ ਲੱਗਿਆ ਵੀ ਕੋਈ ਦਿੱਕਤ ਆਈ ਬਣਾਉਣ ਦੇ ਵਿੱਚ?
ਹਾਂਜੀ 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 ਇਹ ਤਾਂ ਫਰਕ ਆ ਜੀ। ਜੋ Song ਹੁੰਦਾ ਉਹ ਆਪਣਾ ਇੱਕ ਦੋ ਦਿਨਾਂ ਚ ਮੋਸਟਲੀ ਸ਼ੂਟ ਹੋ ਜਾਂਦਾ ਹੈ। ਜੋ ਮੂਵੀ ਹੈਗੀ ਮਤਲਬ ਕਿ ਇਹਦੇ ਵਿੱਚ ਕਾਫੀ ਦਿਨ ਲੱਗ ਜਾਣ, ਪੰਜ ਛੇ ਦਿਨਾਂ ਦਾ ਮਤਲਬ ਕਿ ਰਿਕਾਰਡ ਹੋਈ ਹੈ, ਕਿਉਂਕਿ ਇਹਦੇ ਵਿੱਚ ਰਾਤ ਦੇ ਸੀਨ ਕੁਛ ਦਿਨ ਦੇ ਸੀਨ, ਕਿਉਂਕਿ ਇਹਦੇ ਵਿੱਚ ਸੀਨ ਕੱਟ ਕੱਟ ਕੇ ਰੀਟੇਕ ਕਰਨਾ ਤੇ ਉਹਨੂੰ ਬਹੁਤ ਹੈਂਡਲ ਹੈਂਡਲ ਕਰਨਾ ਮੁਸ਼ਕਲ ਹੋ ਜਾਂਦਾ ਹੈ।
ਹੂੰ ਹੂੰ ਆ ਬਾਕੀ ਮੈਂ ਦੇਖਿਆ ਜਿੱਥੇ, ਹਾਂ, ਬਹੁਤ ਵੱਡੀ ਗੱਲ।
ਬਾਕੀ ਮੇਰੀ ਟੀਮ ਦਾ ਬਹੁਤ ਵਧੀਆ ਮਤਲਬ ਕਿ ਕੀਤਾ ਇਹਨਾਂ ਨੇ ਤੇ ਕੋਈ ਦਿੱਕਤ ਨਹੀਂ ਆਉਣ ਦਿੱਤੀ ਹੈਗੀ।
ਓਕੇ। ਹਾਂ ਦੇਖੋ ਗੈਰੀ ਸਾਹਿਬ, ਤੁਸੀਂ ਵੀਡੀਓ ਬਣਾਈ, ਠੀਕ ਹੈ, ਨਾਲ ਆਪਣੇ ਐਡੀਟਰ ਸਾਹਿਬ, ਰਾਈਟਰ ਸਾਹਿਬ, ਨਾਲ ਤੁਹਾਡੇ ਸਹਾਇਕ, ਪੂਰੀ ਟੀਮ ਜਾਣੀ ਕਿ ਫਿਲਮ ਦੇ ਵਿੱਚ ਵੀ ਰੋਲ ਕਰ ਰਹੇ ਹੋ, ਤਾਂ ਸਿੱਧੂ ਦਾ ਰੋਲ ਕਹੇ ਜਾਗਾ ਬਈ ਜੀ?
ਹਾਂਜੀ ਹਾਂਜੀ
ਸਿੱਧੂ ਜੀ, ਤੁਸੀਂ ਦੱਸੋ ਬਾਈ ਜੀ।
ਮੇਰਾ ਰੋਲ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਜੀ, ਠੀਕ ਹੈ ਜੀ। ਜਿਵੇਂ ਮੇਰੇ ਤੀਰ ਮਾਰਿਆ ਗਿਆ, ਲਹੂ ਲਹਾਨ ਕਰਤਾ, ਠੀਕ ਹੈ ਜੀ। ਆਹ ਬੈਠੇ ਇਹਨਾਂ ਨੇ ਤੀਰ ਮਾਰਿਆ ਤੇ ਤੁਹਾਨੂੰ ਪਤਾ ਹੀ ਹੈ ਜੋ ਤੀਰ ਵੱਜਦਾ ਤਾਂ ਜਮਾਂ ਐਂ ਮੰਨ ਲਓ ਵੀ
ਟੰਗ ਤਾਂ ਜੀ ਇਹਨੂੰ ਦੂਰ।
ਹਾਂ, ਫਿਰ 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 ਤੁਹਾਨੂੰ ਯਾਦ ਨਹੀਂ ਆਇਆ ਵੀ ਸੱਜਣਾ ਨੇ ਤੀਰ ਮਾਰਿਆ ਮੇਰੀ ਰੂਹ ਪਰਖ ਤੱਕ ਰੋਈ,
ਚੱਕ ਕੇ ਲੈ ਗਏ ਜੀ ਗੱਡੀ ਦੇ ਵਿੱਚ ਬਿਠਾ ਕੇ। ਚਲੋ ਉਹ ਤਾਂ ਹਾਂ, ਇਹ ਤਾਂ ਚਲੋ ਠੀਕ ਹੈ ਜੀ।
ਹਨਾ?
ਹਾਂ ਜੀ, ਬਿਲਕੁਲ।
ਤੇ ਬਾਕੀ ਤੁਹਾਡਾ ਰੋਲ ਵਧੀਆ ਲੱਗਿਆ ਮੈਨੂੰ, ਤੇ ਬਾਕੀ ਪੂਰੀ ਟੀਮ ਸਾਡੇ ਕੋਲ ਤੁਸੀਂ ਪਹੁੰਚੇ, ਬਹੁਤ ਵਧੀਆ ਲੱਗਿਆ।
ਓਕੇ, thank you.
ਵੀਡੀਓ ਦਾ ਮੈਂ ਟ੍ਰੇਲਰ ਦੇਖਿਆ ਤਾਂ ਉਹਨੂੰ ਵਧੀਆ ਰਿਸਪੌਂਸ ਮਿਲਿਆ, ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ। ਤਾਂ ਮੈਂ ਆਸ ਕਰਦਾ, ਉਮੀਦ ਕਰਦਾ ਵੀ ਆਪਣੀ ਜਿਹੜੀ ਆਡੀਅੰਸ ਆ ਉਹ ਤੁਹਾਡੀ ਮੂਵੀ ਨੂੰ ਵੀ ਵਧੀਆ ਰਿਸਪੌਂਸ ਦੇਊਗੀ। ਤਾਂ ਤੁਸੀਂ ਆਪਣਾ ਪੋਸਟਰ ਵੀ ਰਿਲੀਜ਼ ਕਰ ਸਕਦੇ ਹੋ ਸਾਡੇ ਚੈਨਲ ਤੇ, ਕੀ ਲੈ ਕੇ ਆਏ ਤੁਸੀਂ?
ਹਾਂਜੀ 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 ਹਾਂ।
ਤਾਂ ਤਾਂ ਦੋਸਤੋ, ਸਾਡੀ ਮੂਵੀ ਦਾ ਡੈੱਡ ਮੈਨ ਗੈਰੀ ਖੁੱਡੀ ਦੇ ਚੈਨਲ ਤੇ ਆ ਰਹੀ ਹੈ ਵੀਹ ਮਾਰਚ ਸ਼ਾਮ ਛੇ ਵਜੇ, ਤਾਂ ਵੀਡੀਓ ਨੂੰ ਦੇਖਣਾ ਨਾ ਭੁੱਲਣਾ। ਤਾਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਸ਼ੇਅਰ ਕਰੋ ਤੇ ਬਾਈ ਨੂੰ ਪ੍ਰਮੋਟ ਕਰੋ, ਗੈਰੀ ਖੁੱਡੀ।
ਧੰਨਵਾਦ।
ਧੰਨਵਾਦ।
ਹਾਂਜੀ ਦੋਸਤੋ, ਆਪਣੀ ਮੂਵੀ ਵੀਹ ਮਾਰਚ ਛੇ ਪੀ ਐਮ ਗੈਰੀ ਖੁੱਡੀ YouTube channel ਤੇ ਆ ਰਹੀ ਹੈ ਤੇ ਅਸੀਂ ਸਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ Kuldeep_Saimpla ਜੀ ਦਾ, ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ।
ਬਹੁਤ ਬਹੁਤ ਧੰਨਵਾਦ। ਮੈਂ ਧੰਨਵਾਦੀ ਆ ਬਾਈ ਸਾਰੀ ਟੀਮ ਦਾ, ਦਾ ਡੈੱਡ ਮੈਨ ਦੀ ਟੀਮ ਦਾ, ਜਿਹੜੀ ਸਾਡੇ ਸਟੂਡੀਓ ਦੇ ਵਿੱਚ ਅੱਜ ਆਈ ਹੈ, ਰੌਣਕ ਲਾਈ ਹੈ। ਤਾਂ ਬਹੁਤ ਬਹੁਤ ਧੰਨਵਾਦ। ਤੇ ਮੈਂ ਇੱਕ ਅਪੀਲ ਕਰਦਾ ਦਰਸ਼ਕਾਂ ਨੂੰ ਵੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ ਵੀਹ ਮਾਰਚ ਸ਼ਾਮੀ ਛੇ ਵਜੇ।
ਸਤਿ ਸ੍ਰੀ ਅਕਾਲ।
ਧੰਨਵਾਦ।